ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਤੇ ਮੁੱਦਾ ਉਹੀ ਆ, ਪਰ ਬੜਾ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਅੱਜ ਸਮਾਜ, ਸਾਡਾ ਅੱਜ ਪੰਜਾਬ ਕਿੱਧਰ ਜਾ ਰਿਹਾ, ਸਾਡੇ ਅੱਜ ਨੌਜਵਾਨ ਕਿੱਧਰ ਜਾ ਰਹੇ ਨੇ। ਸਾਡੇ ਅੱਜ ਨੌਜਵਾਨ ਨਸ਼ੇ ਦੇ ਨਾਲ ਮਰ ਰਹੇ ਨੇ ਤੇ ਸਾਡੇ ਅੱਜ ਨੌਜਵਾਨਾਂ ਦਾ ਜਿਹੜਾ ਹਾਲ ਹੋ ਰਿਹਾ ਹੈਗਾ ਜਾਂ ਪੂਰੇ ਪੰਜਾਬ ਦਾ ਹਾਲ ਹੋ ਰਿਹਾ ਹੈਗਾ, ਗਲੀਆਂ, ਨਾਲੀਆਂ, ਸੜਕਾਂ ਦਾ ਬੁਰਾ ਹਾਲ ਆ। ਕਹਿਣ ਤੋਂ ਭਾਵ ਕਿ ਪੰਜਾਬ ਦੇ ਪੋਟੇ-ਪੋਟੇ ਦਾ ਬੁਰਾ ਹਾਲ ਆ। ਉਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ, ਕੋਈ ਕਿਸੇ ਕੋਲੇ ਮੁੱਦਾ ਨਹੀਂ ਵੀ ਭਾਈ ਪੰਜਾਬ ਸਰਕਾਰ ਨੂੰ ਕਹੇ ਕਿ ਤੁਹਾਨੂੰ ਅਸੀਂ 92 ਐਮਐਲਏ ਦਿੱਤੇ ਸੀ, 92 ਐਮਐਲਏ ਦੇ ਕੇ ਤੁਹਾਡੀ ਪੰਜਾਬ ਦੇ ਵਿੱਚ ਸਰਕਾਰ ਬਣਾਈ ਬਹੁਮਤ ਨਾਲ, ਤੁਹਾਡੇ 3 ਸਾਲ ਪੂਰੇ ਹੋ ਚੁੱਕੇ ਨੇ। ਤੁਸੀਂ 3 ਸਾਲਾਂ ਦੇ ਵਿੱਚ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਸਾਡੀਆਂ ਮਾਵਾਂ ਭੈਣਾਂ ਦੇ ਨਾਲ, ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਆ ਪਾਉਣ ਦਾ, 3 ਸਾਲ ਲੰਘ ਚੁੱਕੇ ਨੇ ਤੁਹਾਡੇ। ਹੁਣ ਤੁਸੀਂ ਕਿਹਾ ਭਗਵੰਤ ਮਾਨ ਨੇ ਇਸ ਤੋਂ 4 ਮਹੀਨੇ ਪਹਿਲਾਂ ਕਿ ਹੁਣ ਮੈਂ 1100 ਰੁਪਈਆ ਦੇਊਂ, ਜਾਣੀ ਕਿ ਬਾਹਲਾ ਵਧਾ ਦਿੱਤਾ। ਜਿਵੇਂ ਸਬਸਿਡੀ ਨਹੀਂ ਵਧਾਉਂਦੇ ਹੁੰਦੇ, ਵੀ ਉਵੇਂ ਸਬਸਿਡੀ ਵਧਾ ਦਿੱਤੀ ਵੀ ਮੈਂ ਤੁਹਾਨੂੰ ਬਕਾਇਆ ਦੇ ਦੂੰ, ਤੁਹਾਨੂੰ ਜਿਹੜਾ 3 ਸਾਲਾਂ ਦਾ ਤੁਹਾਨੂੰ 100 ਰੁਪਈਆ ਵਧਾ ਦਿੱਤਾ। ਸ਼ਰਮ ਹਯਾ ਦੀ ਕੋਈ ਚੀਜ਼ ਹੈ? ਅੱਗੇ ਚੱਲੋ, ਅੱਗੇ ਦੱਸਦੇ ਹਾਂ ਤੁਹਾਨੂੰ ਕੀ ਕੀ ਹੁੰਦਾ। ਅਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਆਪਾਂ ਗੱਲਬਾਤ ਕਰਾਂਗੇ, ਉਹ ਤੇ ਮੁੱਦੇ ਤੇ ਵੀ ਆਪਾਂ ਆਉਣੇ ਆ। ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਕੀਤਾ, ਉਹ ਵਿਚਾਰੀਆਂ ਨਿੱਤ ਬੈਂਕਾਂ ਦੇ ਬਾਹਰ ਉਡੀਕਦੀਆਂ ਨੇ, ਨਿੱਤ ਖਬਰਾਂ ਦੇਖਦੀਆਂ ਨੇ ਕਿ ਕਦੋਂ ਸਾਡਾ 1000 ਰੁਪਈਆ ਖਾਤਿਆਂ 'ਚ ਆਉਣ ਲੱਗੂਗਾ। ਉਸ ਤੋਂ ਅੱਗੇ 24 ਘੰਟਿਆਂ ਦੇ ਵਿੱਚ ਕਿਹਾ ਸੀ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਆ ਕੇ ਕਿ ਮੈਂ ਬੇਅਦਬੀਆਂ ਦਾ ਇਨਸਾਫ ਦੇ ਦੂੰਗਾ ਤੇ ਬੇਅਦਬੀਆਂ ਦੇ ਵਿੱਚ ਦੋਸ਼ੀ ਚਾਹੇ ਬਾਦਲ ਹੋਣ, ਚਾਹੇ ਸੁਮੇਧ ਸੈਣੀ ਹੋਵੇ, ਚਾਹੇ ਉਹਨਾਂ ਦਾ ਪੁੱਤਰ ਹੋਵੇ, ਚਾਹੇ ਕੋਈ ਹੋਰ ਦੂਜਾ ਤੀਜਾ ਹੋਵੇ, ਜਿਨ੍ਹਾਂ ਨੇ ਬੇਅਦਬੀ ਕੀਤੀ ਆ ਤੇ ਕਰਵਾਈ ਆ ਤੇ ਪੁਸ਼ਤ ਪਨਾਹ ਕੀਤੀ ਆ, ਤੇ ਸਾਰੇ ਦੋਸ਼ੀਆਂ ਨੂੰ ਮੈਂ ਸਜ਼ਾਵਾਂ 24 ਘੰਟੇ ਦੇ ਵਿੱਚ ਦੇਊਂਗਾ। ਅਨਮੋਲ ਗਗਨਮਾਨ ਉਦੋਂ ਅੱਗੇ ਲੰਘ ਗਈ, ਉਹ ਕਹਿੰਦੀ ਮੈਂ ਕਿਉਂ ਪਿੱਛੇ ਰਵਾਂ। ਉਹ ਕਹਿੰਦੀ ਅਸੀਂ 24 ਘੰਟੇ ਦੇ ਵਿੱਚ ਚੁਟਕੀ ਮਾਰ ਕੇ, ਕਹਿੰਦੀ ਮੈਂ ਐਮਐਸਪੀ ਦੇਊਂਗਾ, ਸਾਡੀ ਸਰਕਾਰ ਬਣਨ ਦੇ।
ਤੇ ਨਸ਼ਾ ਕਿਹਾ ਕਿ ਅਸੀਂ ਨਸ਼ਾ ਕਰ ਦਾਂਗੇ, ਖਤਮ ਕਰ ਦਾਂਗੇ। ਕੈਪਟਨ ਨੇ ਤਾਂ ਜੀ 4-8 ਹਫ਼ਤੇ ਮੰਗੇ ਸੀ, ਸਾਨੂੰ 8 ਹਫ਼ਤਿਆਂ ਦੀ ਲੋੜ ਹੀ ਨਹੀਂ, ਸਾਡੀ ਸਰਕਾਰ ਬਣਾ ਦਿਓ ਤੇ ਪੰਜਾਬ ਦੇ ਵਿੱਚੋਂ ਸੂਹ ਮੰਤਰ ਨਸ਼ਾ ਕਰ ਜਾਊਗਾ। ਨਸ਼ਾ ਸੂਹ ਮੰਤਰ ਤਾਂ ਕੀ ਕਰਨਾ ਸੀ, ਪਹਿਲਾਂ ਸ਼ਹਿਰਾਂ ਤੇ ਵੱਡੇ ਵੱਡੇ ਕਸਬਿਆਂ ਦੇ ਵਿੱਚ ਹੋ ਸਕਦਾ ਕਿ ਕਿਸੇ ਨੂੰ ਵੇਖਣ ਨੂੰ ਮਿਲਿਆ ਹੋਵੇ, ਪਰ ਅੱਜ ਹਰ ਇੱਕ ਗਲੀ, ਹਰ ਇੱਕ ਦੁਕਾਨ, ਹਰ ਇੱਕ ਦੇ ਘਰ ਦੇ ਵਿੱਚੋਂ ਨਸ਼ਾ ਮਿਲ ਰਿਹਾ ਹੈਗਾ। ਚਿੱਟਾ, ਕੈਪਸੂਲ, ਗੋਲੀਆਂ, ਜੋ ਮਰਜ਼ੀ ਲੈ ਲਓ, ਜੋ ਮਰਜ਼ੀ ਲੈ ਲਓ, ਕਿਤੋਂ ਮਰਜ਼ੀ ਲੈ ਲਓ, ਜਿੱਥੇ ਕਹੇ ਸਰਕਾਰ ਕਹੇ ਕਿ ਸਾਨੂੰ ਹੁਣ ਤੁਸੀਂ ਚਿੱਟਾ ਲਿਆ ਕੇ ਦਿਓ, ਸਰਕਾਰ ਦੇ ਬੰਦੇ ਨੂੰ ਕਹੇ ਭਈ 2 ਮਿੰਟ ਖੜ੍ਹ ਇੱਥੇ, 5 ਮਿੰਟ ਖੜ੍ਹ, ਚੱਕ ਚਿੱਟਾ ਤੈਨੂੰ ਲਿਆ ਕੇ ਦਿੰਦੇ ਆ। ਅੱਜ ਪੰਜਾਬ ਦੇ ਪਿੰਡਾਂ ਦਾ, ਸ਼ਹਿਰਾਂ ਦਾ ਇਹ ਹਾਲ ਹੋਇਆ ਪਿਆ ਗਾ। ਇਹ ਬੜੇ ਦੁੱਖ ਦੇ ਨਾਲ ਗੱਲਾਂ ਕਹਿਣੀਆਂ ਪੈ ਰਹੀਆਂ ਨੇ। ਹੁਣ ਕਈਆਂ ਨੇ ਮਖੌਲ ਮੰਨਣਾ, ਕਈਆਂ ਨੇ ਕਹਿਣਾ ਟਰੋਲ ਕਰਨੇ ਨੇ ਇਹਨਾਂ ਚੀਜ਼ਾਂ ਨੂੰ, ਕਈਆਂ ਨੇ ਹੱਸਣਾ ਗਾ ਬੇਸ਼ਰਮਾਂ ਨੇ, ਪਰ ਉਹਨਾਂ ਨੇ ਕਦੇ ਇਹ ਪੰਜਾਬ ਦੇ ਜਿਹੜੇ ਮੁੱਦੇ ਨੇ, ਇਹ ਜਿਹੜੇ ਪੰਜਾਬ ਨੂੰ ਇੱਕ ਘੁਣ ਵਾਂਗ ਲੱਗ ਰਹੇ ਨੇ, ਸਾਡੀ ਜਵਾਨੀ ਖਾਈ ਜਾ ਰਹੇ ਨੇ, ਇਹਨਾਂ ਵੱਲ ਕਿਸੇ ਮੀਡੀਏ ਦਾ, ਕਿਸੇ ਦਾ ਧਿਆਨ ਨਹੀਂ। ਸਾਰਿਆਂ ਦਾ ਇੱਕੋ ਇੱਕ ਕਾਹਦੇ ਵਾਸਤੇ ਧਿਆਨ ਆ? ਭਾਈ ਅਮ੍ਰਿਤਪਾਲ ਸਿੰਘ ਦੀ ਕਦੋਂ ਸੀਟ ਜਾਵੇਗੀ, ਕਦੋਂ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋਵੇਗੀ। ਇਹ ਤੁਕ ਜਿਹੜੀ ਆ ਸਰਕਾਰ ਵੀ ਤੇ ਪੂਰੀ ਵਾਹ ਲਾ ਰਹੀ ਆ, ਕੇਂਦਰ ਸਰਕਾਰ ਵੀ ਲਾ ਰਹੀ ਆ, ਪੰਜਾਬ ਸਰਕਾਰ ਵੀ ਲਾ ਰਹੀ ਆ ਤੇ ਵਿਰੋਧੀ ਵੀ ਲਾ ਰਹੇ ਨੇ ਤੇ ਮੀਡੀਆ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ ਕਿ ਕਦੋਂ ਮੈਂਬਰਸ਼ਿਪ ਖਾਰਜ ਹੋਊ, ਕਦੋਂ ਸੈਸ਼ਨ ਦੇ ਜਿਹੜਾ 10 ਮਾਰਚ ਦਾ ਸੈਸ਼ਨ ਆ ਉਹ ਕਦੋਂ ਆਊਗਾ। ਉਹਨੂੰ ਇਸ ਤਰ੍ਹਾਂ ਉਡੀਕ ਰਹੇ ਨੇ ਜਿਸ ਤਰ੍ਹਾਂ ਭਗਵੰਤ ਮਾਨ ਦੀ 3 ਸਾਲ ਦੀ ਸਰਕਾਰ ਲੰਘ ਗਈ, 3 ਸਾਲ ਦੀ ਸਰਕਾਰ ਲੰਘ ਗਈ, ਉਹ ਟਾਈਮ ਨਹੀਂ ਉਡੀਕਿਆ ਕਿਸੇ ਨੇ, ਉਹ ਟਾਈਮ ਦੇ ਮੁੱਦੇ ਨਹੀਂ ਉਠਾਏ ਕਿ 3 ਸਾਲ ਹੋ ਵੀ ਗਏ, ਪਰ ਇਹਨਾਂ ਨੂੰ ਅੱਜ 15-16 ਦਿਨ 3 ਸਾਲਾਂ ਤੋਂ ਵੀ 10 ਸਾਲਾਂ ਵਾਂਗ ਲੱਗ ਰਹੇ ਨੇ ਵੀ ਕਦੋਂ ਆਉਣਗੇ ਉਹ 10 ਦਿਨ ਜਿੱਦੇ ਭਾਈ ਅਮ੍ਰਿਤਪਾਲ ਸਿੰਘ ਦੀ ਅਸੀਂ ਵੇਖਦੇ ਹਾਂ ਕਿ ਹਾਈ ਕੋਰਟ ਮੈਂਬਰਸ਼ਿਪ ਰੱਦ ਕਰਦਾ, ਉਹਦੀ ਖਤਰੇ 'ਚ ਆ ਜੀ।
ਮੈਂਬਰਸ਼ਿਪ ਉਹਦੀ ਖਡੂਰ ਸਾਹਿਬ ਦੀ ਸੀਟ ਖਾਲੀ ਹੋਣ ਵਾਲੀ ਆ। ਜੇ ਖਾਲੀ ਹੋ ਗਈ, ਪਤਾ ਨਹੀਂ ਕੀ ਬੰਬ ਡਿੱਗ ਪਊਗਾ, ਪਤਾ ਨਹੀਂ ਕੀ ਗੋਲਾ ਵੱਜ ਜੂਗਾ। ਅੱਗੇ ਥੋੜ੍ਹੀਆਂ ਖਾਲੀ ਸੀਟਾਂ ਹੋਈਆਂ ਨੇ, ਕਰਾ ਦਿਓ ਖਾਲੀ, ਸਵਾਦ ਆ ਜੂਗਾ ਨਾ ਖਾਲੀ ਕਰਾ ਕੇ। ਇਹ ਫਿਰ ਲੋਕ ਜਾਣਦੇ ਆ ਪੰਜਾਬ ਦੇ। ਹੁਣ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਅਰਸ਼ ਤੋਂ ਫਰਸ਼ ਤੇ ਲਾਹੁਣ ਵਾਲੇ ਵੀ ਲੋਕ ਹੁੰਦੇ ਆ ਤੇ ਬਿਠਾਉਣ ਵਾਲੇ ਵੀ ਲੋਕ ਹੁੰਦੇ ਆ। ਇਹ ਜੇ ਮੈਂ ਕਹਿੰਦਾ ਜੇ ਸੀਟ ਖਾਲੀ ਹੁੰਦੀ ਆ, ਮੈਂਬਰਸ਼ਿਪ ਰੱਦ ਕਰਾਉਂਦੀ ਆ ਪੰਜਾਬ ਸਰਕਾਰ, ਤੇ ਪੰਜਾਬ ਦੇ ਨੁਮਾਇੰਦਿਆਂ ਦੇ ਨਾਲ, ਪੰਜਾਬ ਦੇ ਸਿੱਖ ਨੌਜਵਾਨਾਂ ਦੇ ਨਾਲ ਸਰਕਾਰ ਧੱਕਾ ਕਰਦੀ ਆ, ਤਾਂ ਫਿਰ ਆਉਣ ਵਾਲੇ ਭਵਿੱਖ ਦੇ ਵਿੱਚ 2027 ਦੇ ਵਿੱਚ ਤਾਂ ਇਹ ਆਪੇ ਤੁਸੀਂ ਇਤਿਹਾਸ ਦੁਹਰਾ ਦੋਗੇ। ਪੰਜਾਬ ਦੇ ਵਾਰਸੋ, ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਸਿੱਖ ਨੌਜਵਾਨੋ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਇਹ ਦੱਸ ਦੇਣਗੇ, ਭਗਵੰਤ ਮਾਨ ਨੂੰ ਵੀ ਦੱਸ ਦੇਣਗੇ, ਅਕਾਲੀਆਂ ਨੂੰ ਵੀ ਦੱਸ ਦੇਣਗੇ, ਅਕਾਲੀ ਦਲ ਜਿਹੜਾ ਬਾਦਲ ਬਣਿਆ ਗਾ ਧੜਾ, ਤੇ ਜਿਹੜਾ ਕਾਂਗਰਸ ਜਾਂ ਕਿਸੇ ਹੋਰ ਸਾਰਿਆਂ ਨੂੰ ਉਹਨਾਂ ਦੇ ਭੁਲੇਖੇ ਕੱਢ ਦਿਓ 2027 ਦੇ ਵਿੱਚ। ਤੇ ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਉੱਭਰ ਕੇ ਸਾਹਮਣੇ ਆਈ ਨਾ, 2-4 ਮਹੀਨਿਆਂ ਤੱਕ ਤੁਸੀਂ ਖੜ੍ਹ ਜਾਓ, ਬੜਾ ਕੁਝ ਦੇਖਣ ਨੂੰ ਮਿਲੂਗਾ, ਬੜਾ ਉਤਰਾਅ ਚੜ੍ਹਾਅ ਆਉਣਗੇ, ਬੜੀਆਂ ਚੀਕਾਂ ਪੈਣ ਵਾਲੀਆਂ ਨੇ। ਤੇ ਫਿਰ ਮੀਡੀਆ ਤੇ ਫਿਰ ਇੰਨਾ ਜ਼ਿਆਦਾ ਚੀਕਾਂ ਮਾਰੂਗਾ, ਅੱਜ ਤੋਂ ਜੋ ਹੱਦਾਂ ਵੱਧ ਚੀਕਾਂ ਮਾਰੂਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ ਗਾ ਕਿ ਸਰਕਾਰਾਂ ਵੱਲੋਂ ਤੇ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਤੇ ਸਰਕਾਰ ਦੇ ਟੌਟਾਂ ਵੱਲੋਂ ਬੜਾ ਜ਼ੋਰ ਲਾਇਆ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਕੇ, ਬੜਾ ਕੁਝ ਟਰੋਲ ਕੀਤਾ, ਬੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਖਡੂਰ ਸਾਹਿਬ ਦੇ ਵਾਸੀਆਂ ਨੇ ਇਤਿਹਾਸ ਦੁਹਰਾ ਦਿੱਤਾ, ਇਤਿਹਾਸ ਦੇ ਵਿੱਚ ਸੀਟ ਦਰਜ ਕਰ ਦਿੱਤੀ। ਤੇ ਖਡੂਰ ਸਾਹਿਬ ਵਾਸੀਆਂ ਨੂੰ ਹਰ ਇੱਕ ਨੌਜਵਾਨ ਦਾ ਸਲੂਟ ਆ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਕਿਸੇ ਧੜੇ ਨਾਲ ਨਹੀਂ ਜੁੜਿਆ, ਨਿਰੋਲ ਸਿੱਖ ਆਗੂ, ਨਿਰੋਲ ਇੱਕ ਨੌਜਵਾਨ, 29 ਸਾਲ ਦਾ ਨੌਜਵਾਨ ਆ। ਵੱਡੇ ਵੱਡੇ ਪੁਰਾਣੇ ਖੁੰਡ ਸਿੱਟ ਦਿੱਤੇ ਉਹਨਾਂ ਲੋਕਾਂ ਨੇ, ਸੰਗਤ ਨੇ। 4 ਲੱਖ ਲੋਕਾਂ ਨੇ ਵੋਟ ਪਾਈ, 4 ਲੱਖ ਨੇ, 2 ਲੱਖ ਸਭ ਤੋਂ ਵੱਧ ਜਿੱਤਣ ਵਾਲਾ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣਿਆ ਕਿ ਸਾਡੇ ਬੱਚੇ ਬਚ ਜਾਣਗੇ ਜੋ ਨਸ਼ੇ ਦੇ ਵਿੱਚ ਗਲਤਾਨ ਹੋ ਰਹੇ ਨੇ। ਬੜੀਆਂ ਆਸਾਂ ਸੀ, ਉਮੀਦਾਂ ਸੀ, ਲਾਈਆਂ ਸੀ।
ਪਰ ਖਡੂਰ ਸਾਹਿਬ ਵਾਸੀਆਂ ਨੇ ਕਦੇ ਇਹ ਵੋਟਾਂ ਪਾਈਆਂ ਸੀ ਆਪਣੇ ਹੱਥੀਂ ਭਗਵੰਤ ਮਾਨ ਤੇ ਉਹਦੇ ਨੁਮਾਇੰਦਿਆਂ ਨੂੰ ਕੁਰਸੀ ਤੇ ਬਿਠਾਉਣ ਵਾਲੇ ਵੀ ਖਡੂਰ ਸਾਹਿਬ, ਫਰੀਦਕੋਟ ਅਤੇ ਹੋਰ ਜਿਹੜੇ ਪੰਜਾਬ ਦੇ ਵਾਸੀ ਨੇ। ਤੇ ਪਰ ਅੱਜ ਉਹਨਾਂ ਹੀ ਲੋਕਾਂ ਦਾ, ਉਹਨਾਂ ਹੀ ਸੰਗਤ ਦਾ ਅੱਜ ਪੰਜਾਬ ਸਰਕਾਰ ਗਲ ਘੁੱਟ ਰਹੀ ਆ, ਫੇਰ ਲੋਕਤੰਤਰ ਦਾ ਘਾਣ ਕਰ ਰਹੀ ਆ। ਜੇਕਰ ਭਾਈ ਖਡੂਰ ਸਾਹਿਬ ਦੇ ਵਾਸੀ ਤੁਹਾਨੂੰ ਵੋਟਾਂ ਪਾ ਦੇਣ, ਫੇਰ ਤੁਸੀਂ ਖੁਸ਼ ਹੋ, ਨਾਲੇ ਕੱਖ ਕੀਤਾ ਨਹੀਂ, ਖੁਸ਼ ਹੋ ਫਿਰ ਤੁਸੀਂ। ਜੇ ਉਹੀ ਲੋਕ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾ ਦੇਣ, ਇੱਕ ਸਿੱਖ ਆਗੂ ਨੂੰ ਬਣਾ ਦੇਣ ਐਮਪੀ, ਤੇ ਫਿਰ ਤੁਹਾਡੇ ਸਾਰਿਆਂ ਦੇ ਮਿਰਚਾਂ ਤੇ ਚਲੂਣੇ ਸਾਰਿਆਂ ਦੇ ਲੜਨ ਲੱਗ ਪਏ, ਸਾਰੇ ਤੜਫਣ ਲੱਗ ਗਏ, ਸਮੇਤ ਮੀਡੀਆ। ਫਿਰ ਸਾਰੇ ਕਿਵੇਂ ਤੜਫੇ ਹੋ ਤੇ ਤੜਫਦੇ ਰਹਿ ਰਹੇ ਹੋ, ਕਿਵੇਂ ਉਸ ਨੌਜਵਾਨ ਨੂੰ ਫਿਰ ਘੇਰਿਆ ਤੁਸੀਂ, ਜੇਲ੍ਹਾਂ ਦੇ ਵਿੱਚ ਸਿਟਾਇਆ, ਜੇਲ੍ਹਾਂ ਦੇ ਵਿੱਚ ਤੁਸੀਂ ਸਿੱਟਣ ਦੇ ਜ਼ੋਰ ਲਾਇਆ। ਫਿਰ ਜਦੋਂ ਪਤਾ ਲੱਗ ਗਿਆ ਕਿ ਐਮਪੀ ਬਣ ਗਿਆ, ਉਸ ਤੋਂ ਬਾਅਦ ਫਿਰ ਐਨਐਸਏ ਲਾ ਦਿੱਤਾ। ਪਤਾ ਲੱਗ ਗਿਆ ਕਿ ਹੁਣ ਜਥੇਬੰਦੀ ਬਣ ਗਈ, ਫਿਰ ਯੂਆਪਾ ਲਾ ਦਿੱਤਾ। ਕਿੱਡੀ ਕੁ ਹੱਦ ਤੱਕ ਗਿਰੋਗੇ ਤੁਸੀਂ? ਪਰ ਆਖਰ ਕਹਿੰਦੇ ਹੁੰਦੇ ਆ, ਓੜਕ ਸੱਚ ਰਹੇ। ਹਮੇਸ਼ਾ ਜਿਹੜਾ ਸੱਚ ਨੇ ਰਹਿਣਾ ਹੁੰਦਾ ਗਾ, ਸੱਚ ਕਦੇ ਮਰਦਾ ਨਹੀਂ, ਤੇ ਝੂਠ ਜਿਹੜਾ ਹਜ਼ਾਰਾਂ ਵਾਰੀ ਮਰਦਾ, ਹਜ਼ਾਰਾਂ ਵਾਰੀ ਜਿਉਂਦਾ। ਸੱਚ ਤੇ ਅਣਖ, ਇੱਜ਼ਤ, ਇਹ ਤਿੰਨ ਚੀਜ਼ਾਂ ਨੇ ਜਿਹੜੀਆਂ ਕਿ ਬੰਦੇ ਲਈ ਬਹੁਤ ਜ਼ਰੂਰੀ ਨੇ ਤੇ ਅਹਿਮ ਨੇ, ਹਮੇਸ਼ਾ ਜਿਉਂਦੇ ਰੱਖਦੀਆਂ ਨੇ ਬੰਦੇ ਨੂੰ ਤੇ ਇਤਿਹਾਸ ਸਿਰਜ ਜਾਂਦੀਆਂ ਨੇ। ਬੰਦੇ ਇੱਥੇ ਰੋਜ਼ ਲੱਖਾਂ ਲੋਕ ਮਰਦੇ ਨੇ, ਲੱਖਾਂ ਲੋਕਾਂ ਦੀਆਂ ਜ਼ਮੀਰਾਂ ਮਰਦੀਆਂ ਨੇ। ਤੁਹਾਨੂੰ ਜਿਉਂਦੇ ਦਿਸਣਗੇ ਕਿ ਜਿਉਂਦੇ ਫਿਰਦੇ ਆ, ਪਰ ਮਰੀਆਂ ਲਾਸ਼ਾਂ ਨੇ। ਜਿਉਣ ਦਾ ਕੋਈ ਉਹਨਾਂ ਦਾ ਫਾਇਦਾ ਨਹੀਂ। ਧਰਗਾਰ ਆ ਜੀਵਨ, ਜੀਵਨ ਜਿਉਂ ਤਾਂ ਜਾਂਦੇ ਆ, ਪਰ ਇੱਕ ਧ੍ਰਿਗ ਜੀਵਨ। ਧਰਗਾਰ ਆ ਉਸ ਜੀਵਨ ਦੇ ਜਿਹੜਾ ਕੋਈ ਗੁਰੂ ਦੀ ਗੱਲ ਨਹੀਂ ਕਰੂਗਾ, ਜਿਹੜਾ ਸੱਚ ਦੀ ਗੱਲ ਨਹੀਂ ਕਰੂਗਾ, ਜਿਹੜਾ ਕਿ ਝੂਠ ਦਾ ਪੱਲਾ ਫੜ ਕੇ ਜਿਊਗਾ। ਪਰ ਜੋ ਅੱਜ ਹਾਲਾਤ ਨੇ ਪੰਜਾਬ ਦੇ, ਮੈਂ ਤੁਹਾਨੂੰ ਜਿਹੜੇ ਕੁਝ ਦੱਸ ਕੇ ਹਟਿਆ, ਕਦੇ ਤੁਹਾਨੂੰ ਇਸ ਗੱਲ ਦਾ ਮੀਡੀਏ ਨੇ ਕਦੇ ਵੀ ਜਿਹੜਾ ਮੁੱਦਾ ਨਹੀਂ ਉਠਾਇਆ, ਕਦੇ ਸਰਕਾਰ ਨੂੰ ਨਹੀਂ ਘੇਰਿਆ ਕਿ ਭਾਈ 3 ਸਾਲ ਲੰਘ ਗਏ, ਸਰਕਾਰ ਨੂੰ 24 ਘੰਟੇ ਦੇ ਵਿੱਚ ਬੇਅਦਬੀ ਦਾ ਇਨਸਾਫ ਕਿਹਾ ਸੀ। 24 ਘੰਟਿਆਂ ਦੇ ਵਿੱਚ 24 ਮਹੀਨੇ ਹੋ ਗਏ ਤੁਹਾਨੂੰ ਤਾਂ।
ਪਰ ਪਤਾ ਨਹੀਂ ਸਮਾਂ ਬੀਤਦਾ ਜਾਂਦਾ, ਸਮਾਂ ਲੰਘਦਾ ਜਾਂਦਾ ਤੇ ਤੁਸੀਂ ਜਿਹੜਾ ਕਿ ਪਤਾ ਨਹੀਂ ਕਿੱਥੇ ਉਲਝੇ ਪਏ ਹੋ, ਕਿਹੜੀ ਤੁਸੀਂ ਦੁਨੀਆ ਦੇ ਵਿੱਚ ਰਹਿ ਰਹੇ ਹੋ। ਤੁਹਾਨੂੰ ਤਾਂ ਇਹ ਲੱਗਦਾ ਕਿ ਅਸੀਂ ਆਹ ਵੀ ਜਿੱਤ ਲਈਏ, ਦਿੱਲੀ ਵੀ ਜਿੱਤ ਲਈਏ, ਰਾਜਸਥਾਨ ਵੀ ਜਿੱਤ ਲਈਏ, ਹਰਿਆਣਾ ਵੀ ਜਿੱਤ ਲਈਏ, ਫਲਾਨਾ ਵੀ ਜਿੱਤ ਲਈਏ, ਧਮਕਾ ਵੀ ਜਿੱਤ ਲਈਏ। ਭਗਵੰਤ ਮਾਨ ਤਾਂ ਸਾਰੇ ਸਟੇਟਾਂ ਦੇ ਵਿੱਚ ਐ ਤੁਰਿਆ ਫਿਰਦਾ ਹੈਗਾ। ਤੁਹਾਨੂੰ ਪੰਜਾਬ ਨੇ ਜਿਤਾਇਆ, ਪਹਿਲਾਂ ਪੰਜਾਬ ਦਾ ਤਾਂ ਕਰਕੇ ਦੇਖ ਲਓ। ਪਹਿਲਾਂ ਪੰਜਾਬ ਨੂੰ ਤਾਂ ਸੋਨੇ ਦੀ ਚਿੜੀ ਬਣਾ ਲਓ। ਕਹਿੰਦੇ ਸੀ ਸੋਨੇ ਦੀ ਚਿੜੀ ਬਣਾਵਾਂਗੇ। ਪਹਿਲਾਂ ਕਹਿੰਦੇ ਸੀ ਚਾਂਦੀ ਦੀ ਰਹਿ ਗਈ, ਚਾਂਦੀ ਤੋਂ ਬਾਅਦ ਸਿਲਵਰ ਦੀ ਆ ਗਈ, ਸਿਲਵਰ ਤੋਂ ਬਾਅਦ ਪਿੱਤਲ ਦੀ ਆ ਗਈ, ਪਿੱਤਲ ਤੋਂ ਬਾਅਦ ਲੋਹੇ ਦੀ ਆ ਗਈ। ਹੁਣ ਲੋਹੇ ਨੂੰ ਵੀ ਜਰ ਖਾ ਗਈ, ਲੋਹਾ ਵੀ ਖੁਰਦਾ ਜਾਂਦਾ ਹੁਣ ਤਾਂ। ਹੁਣ ਤਾਂ ਮਾੜੀ ਮੋਟੀ ਸ਼ੰਗ ਕਰ ਲਓ, ਸ਼ਰਮ ਕਰ ਲਓ। ਹੁਣ ਭਾਈ ਅਮ੍ਰਿਤਪਾਲ ਸਿੰਘ ਦਾ ਮੁੱਦਾ ਜੋ ਅੱਜ 24 ਤਰੀਕ ਆ, ਕੱਲ੍ਹ ਨੂੰ ਭਾਈ ਅਮ੍ਰਿਤਪਾਲ ਸਿੰਘ ਦੀ ਪੇਸ਼ੀ ਆ, ਤਰੀਕ ਆ, ਮਾਫ ਕਰਨਾ, ਪੇਸ਼ੀ ਤਰੀਕ ਆ, ਮੰਗਲਵਾਰ ਦੀ ਤਰੀਕ ਆ। ਤੇ ਮੰਗਲਵਾਰ ਦਾ ਜਿਹੜਾ ਕੱਲ੍ਹ, ਅੱਜ ਦਾ ਦਿਨ ਆ ਤੇ ਕੱਲ੍ਹ ਨੂੰ ਦਿਨ ਚੜ੍ਹ ਜਾਣਾ ਗਾ। ਕੱਲ੍ਹ ਨੂੰ ਪਤਾ ਲੱਗ ਜਾਣਾ ਕਿ ਕੀ high court, Punjab Haryana high court ਕੀ ਡਿਸੀਜਨ ਲੈਂਦਾ ਗਾ। ਤੇ ਤੁਹਾਨੂੰ ਸਾਰਿਆਂ ਦੇ ਚਾਨਣ ਹੋ ਜੂਗਾ, ਤੁਹਾਨੂੰ ਸਿੱਖਾਂ ਨੂੰ ਚਾਨਣ ਹੋ ਜੂਗਾ, ਮੀਡੀਆ ਨੂੰ ਹੋ ਜੂਗਾ, ਸਾਰੇ ਏਜੰਟਾਂ ਨੂੰ ਹੋ ਜੂਗਾ। ਜਦੋਂ ਸੈਸ਼ਨ ਦੇ ਵਿੱਚ ਜਾਣ ਦਾ ਮੌਕਾ ਦੇ ਦਿੱਤਾ ਤੇ ਫਿਰ ਉਹੀ ਮੀਡੀਆ ਹੁਣ ਕਿਹੜੇ ਮੂੰਹ ਦੇ ਨਾਲ ਕੀ ਕਹੂਗਾ? ਉਹੀ ਲੋਕ, ਵਿਰੋਧੀ ਲੋਕ ਜਿਹੜੇ ਅੱਜ ਚਿੜ ਚਿੜਾ ਕੇ ਸਵੇਰ ਤੋਂ ਲੈ ਕੇ ਸਵੇਰ ਸ਼ਾਮ ਤੱਕ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਭੌਂਕਣ ਲੱਗ ਜਾਂਦੇ ਆ, ਉਹਨਾਂ ਦਾ ਕੀ ਹਸ਼ਰ ਹੋਊ, ਕੀ ਹਾਲ ਹੋਊਗਾ? ਮੈਨੂੰ ਤਾਂ ਇਹ ਬੜੀ ਜਿਹੜੀ ਚਿੰਤਾ ਰਹਿੰਦੀ ਆ ਕਿ ਇਹ ਲੋਕਾਂ ਨੇ ਫਿਰ ਕੀ ਕਹਿਣਾ ਗਾ, ਫਿਰ ਉਲਟ ਹੋ ਜਾਣਗੇ ਜੀ। ਉਹਨੂੰ ਉੱਥੇ ਸਦਨ 'ਚ ਹੁਣ ਬੋਲਣ ਨਹੀਂ ਦੇਣਾ ਜੀ। ਜਦੋਂ ਉਹ ਬੋਲ ਪਿਆ ਜੀ, ਉਹਨੇ ਹੁਣ ਖਾਲਿਸਤਾਨ ਦਾ ਮੁੱਦਾ ਛੱਡ ਦਿੱਤਾ। ਜਾਣੀ ਕਿ ਕਹਿਣ ਦਾ ਭਾਵ ਕਿ ਇਹ ਲੋਕ ਮਰੇ ਹੋਈਆਂ ਜਿਹੜੀਆਂ ਲਾਸ਼ਾਂ ਨੇ ਨਾ, ਇਹ ਬੰਦੇ ਨੂੰ ਮਗਰ ਮਗਰ ਤੁਰੀਆਂ ਫਿਰਦੀਆਂ ਨੇ। ਜਿਸ ਤਰ੍ਹਾਂ ਪਾਣੀ ਦੇ ਉੱਪਰ ਲਾਸ਼ਾਂ ਤੁਰਦੀਆਂ ਫਿਰਦੀਆਂ ਨੇ, ਪਾਣੀ ਕਦੇ ਇਸ ਤਰ੍ਹਾਂ ਰੋੜ੍ਹ ਕੇ ਉੱਧਰ ਲੈ ਜਾਂਦਾ ਕਿਨਾਰੇ, ਉੱਧਰੋਂ ਉੱਧਰਲੇ ਕਿਨਾਰੇ ਲੈ ਜਾਂਦਾ, ਇਸ ਤਰ੍ਹਾਂ ਇਹ ਰੁੜ੍ਹਦੇ ਫਿਰਦੇ ਆ ਭਾਈ ਅਮ੍ਰਿਤਪਾਲ ਸਿੰਘ ਦੇ ਮਗਰ ਮਗਰ। ਤੇ ਅਮ੍ਰਿਤਪਾਲ ਸਿੰਘ ਇਹਨਾਂ ਨੂੰ ਡਾਹ ਨਹੀਂ ਦੇ ਰਿਹਾ। ਉਹ ਪਾਣੀ ਦੀਆਂ ਛੱਲਾਂ ਵਾਂਗੂ ਅੱਗੇ ਲੰਘ ਜਾਂਦਾ ਤੇ ਲਾਸ਼ਾਂ ਜਿਹੜੀਆਂ ਇਹ ਡੁੱਬਦੀਆਂ ਡੁੱਬਦੀਆਂ ਗੋਤੇ ਖਾਂਦੀਆਂ, ਫਿਰ ਉਹਦੇ ਲਵੇ ਲੱਗਣ ਨੂੰ ਪੈਂਦੀਆਂ ਨੇ, ਪਰ ਉਹ ਫਿਰ ਅੱਗੇ ਲੰਘ ਜਾਂਦਾ ਨੌਜਵਾਨ। ਇਸ ਕਰਕੇ ਜਿਹੜਾ ਪ੍ਰੋਪਗੈਂਡਾ ਗਾ ਜਿੱਥੇ ਸਰਕਾਰਾਂ ਕਰ ਰਹੀਆਂ ਨੇ, ਉੱਥੇ ਸਾਡੇ ਸਿੱਖ ਲੀਡਰ ਤਾਂ ਕਹਿਣ ਦਾ ਬਹੁਤ ਮੈਨੂੰ ਦੁੱਖ ਹੁੰਦਾ ਗਾ, ਸਿੱਖ ਲੀਡਰ ਤਾਂ ਰਹੇ ਹੀ ਕੋਈ ਨਹੀਂ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਕੋਈ ਸਿੱਖ ਕੌਮ ਨੂੰ ਆਗੂ ਨਹੀਂ ਮਿਲਿਆ। ਆਗੂ ਮਿਲਿਆ ਸੀ, ਇੱਕ ਨੌਜਵਾਨ ਆਇਆ 37 ਸਾਲ ਬਾਅਦ, ਦੀਪ ਸਿੱਧੂ, ਤੇ ਉਹ ਸਿੱਖ ਕੌਮ ਨੂੰ ਜੋ ਅੱਜ ਜਗਾ ਗਿਆ, ਅੱਜ ਉਸ ਦੀ ਬਦੌਲਤ ਹੀ ਅੰਮ੍ਰਿਤਪਾਲ ਸਿੰਘ ਇੱਥੇ ਆਇਆ ਤੇ ਅੱਜ ਉਸ ਭਾਈ ਦੀਪ ਸਿੱਧੂ ਦੀ ਬਦੌਲਤ ਹੀ ਅੰਮ੍ਰਿਤਪਾਲ ਸਿੰਘ MP ਬਣਿਆ। MP ਬਣਨ ਤੋਂ ਬਾਅਦ ਅੱਜ ਹੀ ਜਿਹੜਾ ਗਲੇ ਦੀ ਹੱਡੀ ਬਣਿਆ ਮੀਡੀਏ ਦੀ, ਸਰਕਾਰਾਂ ਦੀ ਤੇ ਝੋਲੀ ਚੁੱਕ ਗੱਦਾਰਾਂ ਦੀ। ਤੇ ਅੱਜ ਉਹੀ ਨਜ਼ਰ ਇਹਨਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਆਪਾਂ ਤੁਲਨਾ ਤਾਂ ਨਹੀਂ ਕਰ ਸਕਦੇ ਕਿਸੇ ਦੀ ਕਿਸੇ ਦੇ ਨਾਲ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹ ਸ਼ਖਸੀਅਤ ਸਨ ਜਿਹੜੇ ਕਿ ਹਜ਼ਾਰਾਂ ਸਦੀਆਂ ਬਾਅਦ ਪੈਦਾ ਹੁੰਦੇ ਨੇ ਤੇ ਉਹ ਕੌਮ ਦੇ ਆਗੂ, ਕੌਮ ਦੇ ਯੋਧੇ, ਕੌਮ ਦੇ ਸੰਤ ਸਿਪਾਹੀ ਜੋ ਵੀ ਕਹਿ ਲਈਏ ਉਹੀ ਥੋੜ੍ਹਾ ਗਾ। ਕਹਿਣੀ ਅਤੇ ਕਥਨੀ, ਬਾਣੀ ਅਤੇ ਬਾਣੀ ਦੇ ਧਾਰਨੀ, ਜੋ ਆਪਣੇ ਬੋਲ ਪੁਗਾ ਕੇ ਕੌਮ ਨੂੰ ਇੱਕ ਸੁਨੇਹਾ ਦੇ ਗਏ ਬਹੁਤ ਵੱਡਾ। ਪਰ ਸਾਡੀ ਕੌਮ, ਸਾਡੇ ਹੀ ਆਗੂ, ਸਾਡੇ ਹੀ ਗੱਦਾਰਾਂ ਨੇ ਸਾਡਾ ਹੀ ਪੰਜਾਬ ਦਾ ਬੇੜਾ ਗਰਕ ਕੀਤਾ। ਜਿਨ੍ਹਾਂ ਆਗੂ ਨੂੰ ਅਕਾਲੀ ਅਸੀਂ ਮੰਨਦੇ ਰਹੇ ਅੱਜ ਤੱਕ, ਉਹਨਾਂ ਨੇ ਸਾਡੀ ਹੀ ਹੋਲੀ ਖੇਡੀ, ਸਾਡੇ ਨੌਜਵਾਨਾਂ ਦਾ ਘਾਣ ਕੀਤਾ। ਅਸੀਂ ਉਹਨਾਂ ਨੂੰ ਪਗੜੀ ਧਾਰੀ ਸਿੱਖ, ਕੇਸਾ ਧਾਰੀ ਹਿੰਦੂਆਂ ਨੂੰ ਪਗੜੀ ਧਾਰੀ ਅਸੀਂ ਸਿੱਖ ਮੰਨ ਕੇ ਬੈਠ ਗਏ। ਅਸੀਂ ਕਹਿੰਦੇ ਬਾਬੇ ਨਾਨਕ ਦੀ ਤੱਕੜੀ ਆ, ਕਹਿੰਦੇ ਉਸ ਤੱਕੜੀ ਦੇ ਸਹਾਰੇ ਝੂਠ ਬੋਲ ਬੋਲ ਕੇ ਪੰਜ ਵਾਰੀ ਸਰਕਾਰ ਬਣਾ ਗਏ। ਸਾਡੇ ਭੋਲੇ ਭਾਲੇ ਲੋਕ ਆ, ਐਡੇ ਉਹਨਾਂ ਦੇ ਦਿਮਾਗ ਦੇ ਬ੍ਰੇਨ ਵਾਸ਼ ਕਰ ਦਿੱਤੇ ਉਹਨਾਂ ਦੇ, ਤੇ ਅਕਾਲੀ ਅਕਾਲੀ ਕੂਕਦੇ ਰਹੇ। ਤੇ ਅੱਜ ਪਤਾ ਲੱਗਦਾ ਕਿ ਉਹਨਾਂ ਦੇ ਅੰਦਰ ਕੀ ਕੁਛ ਆ ਤੇ ਕੀ ਕੁਛ ਆ, ਤੇ ਖੱਦੋ ਵਾਂਗੂ ਸਾਰੀਆਂ ਜਿਹੜੀਆਂ ਲੀਰਾਂ ਨੇ ਉਹ ਖਿੰਡ ਕੇ ਬਾਹਰ ਆ ਚੁੱਕੀਆਂ ਨੇ। ਅੱਜ ਹਾਸਰ ਜਿਹੜਾ ਹੋ ਰਿਹਾ ਹੈਗਾ ਉਹ ਤੁਹਾਡੇ ਸਾਹਮਣੇ ਆ। ਇਹੀ ਹਾਸਰ ਅਕਾਲੀਆਂ ਦਾ ਹੋਇਆ ਜੋ ਕਾਂਗਰਸ ਦਾ ਹੋਣਾ, ਆਮ ਆਦਮੀ ਪਾਰਟੀ ਦਾ ਹੋਣਾ ਗਾ 2027 ਦੇ ਵਿੱਚ। ਆਪਣੇ ਕਮੈਂਟ ਰਾਹੀਂ ਤੁਸੀਂ ਜ਼ਰੂਰ ਆਪਣੇ ਸੁਝਾਅ ਦੇਣੇ ਨੇ। ਤੁਹਾਡੇ ਕੀਮਤੀ ਸੁਝਾਵਾਂ ਦਾ ਜਿਹੜਾ ਉਡੀਕ ਰਹਿੰਦੀ ਆ, ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਜੋ ਵੀ ਲੱਗਦਾ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।